Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਲਗਾਤਾਰ ਵਿਗੜ ਰਹੀ ਹੈ ਅਤੇ ਸ਼ਰਾਰਤੀ ਅਨਸਰਾਂ ਵੱਲੋਂ ਗੋਲੀਆਂ ਚਲਾਏ ਜਾਣ ਦੀਆਂ ਵਾਰਦਾਤਾਂ ਲਗਾਤਾਰ ਜਾਰੀ ਹੈ। ਲੰਘੀ ਰਾਤ ਸਮਰਾਲਾ ਵਿਖੇ ਅਕਾਲੀ ਦਲ ਬਾਦਲ ਦੇ ਕਿਸਾਨ ਵਿੰਗ ਦੇ ਪ੍ਰਧਾਨ ਪਰਮਿੰਦਰ ਸਿੰਘ ਗੋਸਲ ਦੇ ਘਰ ਰਾਤ ਕਰੀਬ ਗਿਆਰਾਂ ਵਜੇ ਮੋਟਰਸਾਈਕਲ ਸਵਾਰ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾ ਕੇ ਹਮਲਾ ਕੀਤੇ ਜਾਣ ਦੀ ਘਟਨਾ ਵਾਪਰੀ। ਮੋਟਰਸਾਈਕਲ ਸਵਾਰ ਦੋ ਹਮਲਾਵਰਾਂ ਵਿੱਚੋਂ ਇੱਕ ਨੇ ਕੰਧ ਉੱਪਰੋਂ ਘਰ ਅੰਦਰ ਫਾਇਰ ਕੀਤੇ ਅਤੇ ਫਾਇਰਿੰਗ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਅਕਾਲੀ ਆਗੂ ਪਰਮਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਉਹ ਬੀਤੀ ਰਾਤ ਆਪਣੇ ਪਰਿਵਾਰ ਦੇ ਨਾਲ ਸੋ ਰਹੀ ਸੀ ਤਾਂ ਗਿਆਰਾਂ ਕੁ ਵਜੇ ਫਾਇਰਿੰਗ ਹੋਈ ਅਤੇ ਦੋ ਫਾਇਰ ਕੀਤੇ ਗਏ, ਜੋ ਕਿ ਇੱਕ ਖਿੜਕੀ ਦੇ ਵਿੱਚ ਲੱਗਿਆ, ਪਰ ਜਾਨੀ ਮਾਲੀ ਨੁਕਸਾਨ ਤੋਂ ਬਚਾ ਰਿਹਾ।
ਹਾਂਜੀ ਵੀਰੇ, ਕੀ ਨਾਮ ਆ?
ਪਰਵਿੰਦਰ ਸਿੰਘ ਜੀ।
ਅਕਾਲੀ ਦਲ ਦੇ ਪ੍ਰਧਾਨ ਹੋ ਤੁਸੀਂ?
ਹਾਂਜੀ।
ਕੀ ਹੋਇਆ ਰਾਤ?
ਰਾਤ ਜੀ ਗਿਆਰਾਂ ਦਸ ਸਤਵੰਜਾ 'ਤੇ ਮੋਟਰਸਾਈਕਲ 'ਤੇ ਦੋ ਬੰਦੇ ਆਏ। ਇੱਕ ਬੰਦੇ ਨੇ ਮੋਟਰਸਾਈਕਲ ਮੋੜਿਆ, ਇੱਕ ਉੱਤਰ ਕੇ ਆ ਗਿਆ। ਉਹਨੇ ਆ ਕੇ ਥੋੜ੍ਹਾ ਜਿਹਾ ਇੱਕ ਲੱਤ ਤੋਂ ਉਹ ਲੰਗੜਾਉਂਦਾ ਸੀ। ਉਹਨੇ ਆ ਕੇ, ਆ ਦੇਖੋ ਟਰਾਲੀ ਖੜ੍ਹੀ ਹੈ, ਦਿਖਾ ਦਿਓ, ਇੱਥੋਂ ਆ ਕੇ ਉਹਨੇ ਗੋਲੀ ਚਲਾਈ ਹੈ ਜੀ। ਸਾਡਾ ਲਣਦਾਰ ਅੰਦਰ ਪਿਆ ਸੀਗਾ, ਚਲੋ ਬਚਾਅ ਹੋ ਗਿਆ। ਗੋਲੀ ਸਾਹਮਣੇ ਗਾਹਾਂ ਸ਼ੀਸ਼ੇ 'ਚ ਲੱਗੀ, ਬਚਾਅ ਰਹਿ ਗਿਆ।
ਤੁਹਾਡੇ ਕੋਈ ਕੋਈ ਪਰਿਵਾਰਕ ਮੈਂਬਰ ਪ- ਪ੍ਰਧਾਨ ਵੀ ਹੈ ਗੁਰਦੁਆਰਾ ਸਾਹਿਬ ਦਾ?
ਹਾਂਜੀ, ਸਾਡੇ ਲਣਦਾਰ ਨੇ ਜੀ।
ਉਹਨਾਂ ਦਾ ਕੀ ਨਾਮ ਹੈ ਜੀ?
ਅਜੀਤ ਸਿੰਘ ਜੀ।
ਕਿੰਨੇ ਫਾਇਰ ਹੋਏ ਨੇ ਟੋਟਲ?
ਜਾਣੀ ਕਿ ਆਵਾਜ਼ ਦੋ ਦੀ ਆਈ ਹੈ, ਲੱਗਿਆ ਜਾਣੀ ਕਿ ਇੱਕੇ ਹੋਇਆ ਜੀ।
ਤੁਹਾਡੀ ਕਿਸੇ ਨਾਲ ਲਾਗ ਡਾਟ ਹੈਗੀ ਆ ਪਹਿਲਾਂ, ਕੋਈ ਲੜਾਈ ਝਗੜਾ ਹੋਇਆ ਹੋਵੇ?
ਕੋਈ ਨਹੀਂ ਜੀ, ਬਿਲਕੁਲ ਨਹੀਂ ਕੋਈ, ਨਾ ਸਾ ਨਾ ਸਾਡੀ ਨਾ ਲਣਦਾਰ ਦੀ ਕੋਈ ਡਰ ਨਹੀਂ ਹੈ।
ਕੋਈ ਗੱਲ, ਕਿਸੇ 'ਤੇ ਸ਼ੱਕ ਹੋਵੇ?
ਸ਼ੱਕ ਵੀ ਕਿਸੇ 'ਤੇ ਨਹੀਂ, ਬਾਕੀ ਹੁਣ ਕੈਮਰਿਆਂ ਤੋਂ ਪਤਾ ਲੱਗੂਗਾ ਜੀ ਵੀ।
ਕੈਮਰਿਆਂ ਦੇ ਵਿੱਚ ਆ ਗਏ ਉਹ ਬਕਾਇਦਾ?
ਹਾਂਜੀ ਹਾਂ, ਬੰਦੇ ਆ ਗਏ ਕੈਮਰੇ।
ਕੋਈ ਜਾਨੀ ਮਾਲੀ ਨੁਕਸਾਨ?
ਨਹੀਂ, ਬਚਾਅ ਰਹਿ ਗਿਆ ਜੀ।
ਗੋਲੀ ਨਾਲ ਸ਼ੀਸ਼ੇ ਜ਼ਰੂਰ ਫੁੱਟੇ ਨੇ ਜੀ।
ਹਾਂ, ਸ਼ੀਸ਼ੇ ਫੁੱਟ ਗਏ ਅੰਦਰ, ਸ਼ੋਅ ਪੀਸ ਵਾਲਾ ਸ਼ੀਸ਼ਾ ਉਹ ਫੁੱਟ ਗਿਆ, ਬਚਾਅ ਰਹਿ ਗਿਆ ਜੀ।
ਉੱਥੇ ਦੂਜੇ ਪਾਸੇ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਪੰਜਾਬ ਅੰਦਰ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ। ਸਮਰਾਲਾ ਅੰਦਰ ਚੌਵੀ ਘੰਟੇ ਅੰਦਰ ਦੋ ਥਾਵਾਂ ਉੱਪਰ ਫਾਇਰਿੰਗ ਦੀਆਂ ਘਟਨਾਵਾਂ ਸਾਹਮਣੇ ਆਈਆਂ। ਪੁਲਿਸ ਨੂੰ ਸਖਤੀ ਦੇ ਨਾਲ ਅਜਿਹੇ ਅਨਸਰਾਂ ਦੇ ਨਾਲ ਨਿਪਟਣਾ ਚਾਹੀਦਾ ਹੈ।
ਢਿੱਲੋਂ ਸਾਹਿਬ, ਇੱਕ ਰਾਤ ਵਾਰਦਾਤ ਹੋਈ ਆ, ਪ੍ਰਧਾਨ ਨੇ ਤੁਹਾਡੇ ਕਿਸਾਨ ਵਿੰਗ ਦੇ, ਉਹਨਾਂ ਦੇ ਘਰ ਤੇ ਹਮਲਾ ਹੋਇਆ, ਕੀ ਕਹੋਗੇ ਇਹਦੇ ਬਾਰੇ?
ਅ, ਇੱਕ ਬਹੁਤ ਮੰਦਭਾਗੀ ਘਟਨਾ ਆ ਵੀ ਜੋ ਲਾਅ ਐਂਡ ਆਰਡਰ the situation Punjab ਦੀ ਹੋ ਗਈ ਆ। ਅੱਗੇ ਸੁਣਦੇ ਸੀ, ਪਰ ਸਮਰਾਲੇ ਦੇ ਵਿੱਚ ਜੋ ਸ਼ਰੇਆਮ ਰਾਤ ਨੂੰ ਬੰਦੇ ਆ ਕੇ ਘਰ ਤੇ ਫਾਇਰਿੰਗ ਕਰਕੇ ਗਏ ਨੇ, ਪੁਲਿਸ ਉਹਨਾਂ ਦੀ ਜਾਂਚ ਦੇ ਵਿੱਚ ਲੱਗੀ ਆ, ਪਰ ਇਹ ਬਹੁਤ ਚਿੰਤਾਜਨਕ ਗੱਲ ਆ ਵੀ ਜੇ ਬੰਦਾ ਆਰਾਮ ਨਾਲ, ਜਿਹਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ, ਕੋਈ ਝਗੜਾ ਨਹੀਂ, ਇਸ ਤਰ੍ਹਾਂ ਦੇ ਡਰਾਵੇ ਦੇਣ ਨਾਲ ਜਾਂ ਗੋਲੀਆਂ ਚਲਾਉਣ ਨਾਲ ਪਤਾ ਨਹੀਂ ਇਹ ਅਨਸਰ ਮਾੜੇ ਕੀ ਦੱਸਣਾ ਚਾਹੁੰਦੇ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹਦੀ ਘੋਖ ਪੜਤਾਲ ਕੀਤੀ ਜਾਵੇ। ਦਿਨ ਰਾਤ ਇਹ ਹਰ ਰੋਜ਼ ਵਾਰਦਾਤਾਂ ਵੱਧ ਰਹੀਆਂ ਨੇ, ਇਹਨਾਂ 'ਤੇ ਢੁਕਵੀਂ ਕਾਰਵਾਈ ਕੀਤੀ ਜਾਵੇ ਤੇ ਅਸੀਂ ਪਾਰਟੀ ਲੈਵਲ ਦੇ ਉੱਤੇ ਵੀ ਮੈਂ ਐਸਐਸਪੀ ਸਾਹਿਬ ਨੂੰ ਵੀ ਮਿਲੂੰਗਾ ਤਾਂ ਕਿ ਅਜਿਹੀਆਂ ਘਟਨਾ ਨਾ ਹੋ ਸਕਣ, ਕਿਉਂਕਿ ਇਹ ਸਾਡੇ ਪਾਰਟੀ ਦੇ ਕਿਸਾਨ ਵਿੰਗ ਦੇ ਪ੍ਰਧਾਨ ਵੀ ਨੇ ਤੇ ਸਾਨੂੰ ਘੋਖ ਕਰਨ ਦੀ ਲੋੜ ਆ ਵੀ ਆਖਰ ਕਿਉਂ ਇਹ ਘਟਨਾ ਵਾਪਰੀ ਆ ਤੇ ਕਿਵੇਂ ਇਹ ਜਿਹੜੇ ਕ੍ਰਿਮੀਨਲ ਮਾਈਂਡਡ ਬੰਦੇ ਨੇ ਸ਼ਰੇਆਮ ਸਮਾਜ ਦੇ ਵਿੱਚ ਫਿਰ ਰਹੇ ਨੇ ਤੇ ਲੋਕਾਂ ਲਈ ਇਹ ਬਹੁਤ ਖਤਰੇ ਦੀ ਘੰਟੀ ਹੈ।
ਢਿੱਲੋਂ ਸਾਹਿਬ, ਜੇ ਗੱਲਬਾਤ ਕਰੀਏ, ਜਦ ਦੀ ਆਪ ਦੀ ਸਰਕਾਰ ਬਣੀ ਆ, ਰੋਜ਼ ਨਿੱਤ ਦਿਹਾੜੇ ਨਵੀਂ ਨਵੀਂ ਵਾਰਦਾਤ ਸਾਹਮਣੇ ਆਉਂਦੀ ਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਬਹੁਤ ਚਿੰਤਾਜਨਕ ਗੱਲ ਆ। ਦੇਖੋ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਜੇ ਅਜਿਹੇ ਅਨਸਰ ਢਿੱਲੇ ਹੋ ਕੇ ਇਸ ਤਰੀਕੇ ਨਾਲ, ਮਤਲਬ ਜੇ ਪ੍ਰਸ਼ਾਸਨ ਢਿੱਲਾ ਪੈ ਜਾਵੇ ਤੇ ਇਹ ਅਨਸਰ ਸ਼ਰੇਆਮ ਗੁੰਡਾਗਰਦੀਆਂ ਤੇ ਹਰ ਰੋਜ਼ ਤਕਰੀਬਨ ਐਵਰੇਜ ਦੇਖੀਏ ਜਦੋਂ ਦੀ ਸਰਕਾਰ ਬਣੀ ਹਰ ਰੋਜ਼ ਇੱਕ ਜਣੇ ਦੀ ਮੌਤ ਹੋ ਰਹੀ ਆ ਤੇ ਈਵਨ ਸਮਰਾਲੇ ਦੇ ਵਿੱਚ ਹਲਕੇ 'ਚ ਦੇਖੀਏ ਦੋ ਘਟਨਾਵਾਂ ਅਜਿਹੀਆਂ ਹੋ ਗਈਆਂ ਜਿੱਥੇ ਸ਼ਰੇਆਮ ਗੋਲੀਆਂ ਚੱਲੀਆਂ ਨੇ। ਸੋ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਆਪਾਂ ਕੇਵਲ ਇਹ ਨਾ ਸੋਚੀਏ ਵੀ ਕੋਈ ਸਰਕਾਰ ਆ ਗਈ ਤੇ ਸਰਕਾਰ ਦੇ ਆਉਣ ਨਾਲ ਹੋ ਗਿਆ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਢਿੱਲਾ, ਪ੍ਰਸ਼ਾਸਨ ਨੂੰ ਸਖਤ ਹੋ ਕੇ ਤੇ ਕਾਰਵਾਈ ਕਰਨੀ ਚਾਹੀਦੀ ਆ। ਅਜਿਹੇ ਅਨਸਰ ਚਾਹੇ ਕਿਸੇ ਵੀ ਨਾਲ ਲਿੰਕ ਹੋਣ, ਇਹ ਕਿਸੇ ਬੰਦੇ ਨਾਲ ਲਿੰਕ ਹੋਣ, ਕਿਸੇ ਪਾਰਟੀ ਨਾਲ ਲਿੰਕ ਹੋਣ, ਚਾਹੇ ਇਹ ਮੈਂ ਕਹਿੰਦਾ ਵੀ ਸਮਾਜ ਲਈ ਮਾੜੀ ਗੱਲ ਆ ਵੀ ਜੇ ਅਜਿਹੇ ਅਨਸਰ ਖੁੱਲ੍ਹੇਆਮ ਸ਼ਰੇਆਮ ਤੁਰ ਰਹੇ ਨੇ। ਹੁਣ ਇਹ ਬੰਦੇ ਵਿਚਾਰੇ ਰਾਤ ਨੂੰ ਸੁੱਤੇ ਪਏ ਨੇ, ਰਾਤ ਨੂੰ ਬਾਰਾਂ ਵਜੇ ਆ ਕੇ ਇਹਨਾਂ ਦੇ ਘਰੇ ਫਾਇਰਿੰਗ ਕਰਕੇ ਗਏ ਨੇ। ਦੇਖੋ ਮਾਹੌਲ ਕੀ ਆ, ਕੌਣ ਸੇਫ ਫੀਲ ਕਰੂਗਾ ਆਪਣੇ ਘਰਾਂ ਦੇ ਵਿੱਚ?
ਉਧਰ ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚ ਗਈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਫਿਲਹਾਲ ਪੁਲਿਸ ਨੇ ਕੁਝ ਵੀ ਦੱਸਣ ਤੋਂ ਇਨਕਾਰ ਕਰ ਦਿੱਤਾ ਹੈ। ਇੱਥੇ ਦੱਸਣਯੋਗ ਹੈ ਕਿ ਹਾਲੇ ਦੋ ਦਿਨ ਪਹਿਲਾਂ ਹੀ ਨੇੜਲੇ ਪਿੰਡ ਹਾਰਿਓਂ ਵਿਖੇ ਟਰੈਕਟਰ ਟਰਾਲੀ ਲੈ ਕੇ ਜਾ ਰਹੇ ਇੱਕ ਕਿਸਾਨ ਤੇ ਵੀ ਕੁਝ ਕਾਰ ਸਵਾਰਾਂ ਨੇ ਰਸਤਾ ਨਾ ਮਿਲਣ ਤੇ ਗੋਲੀ ਚਲਾ ਦਿੱਤੀ ਸੀ। D five channel Punjabi ਲਈ ਸਮਰਾਲਾ ਤੋਂ ਧਰਮਿੰਦਰ ਸਿੰਘ ਅਤੇ ਰਵਿੰਦਰ ਸਿੰਘ ਢਿੱਲੋਂ ਦੀ report।
D five channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ ਡਾਟ ਕਾਮ, ਕਾਨੂੰਨ ਜਾਇਦਾਦ ਦਾ। ਹੋਵੇਗੀ ਕਿਸਾਨਾਂ ਦੀ ਗੱਲ, ਨਵੀਂ ਖੇਤੀ, ਮਸ਼ੀਨਾਂ, ਬੀਜਾਂ ਤੇ ਬਾਗਾਂ ਦੀ ਗੱਲ। ਲੈ ਕੇ ਚੱਲਾਂਗੇ ਤੁਹਾਨੂੰ ਰੰਗਲੇ ਪੰਜਾਬ ਦੇ ਖੇਤਾਂ ਵੱਲ। ਜਲਦ ਆ ਰਿਹਾ ਹੈ ਸਾਡਾ ਖਾਸ ਪ੍ਰੋਗਰਾਮ ਫਾਰਮਿੰਗ ਵਿਦ ਅਮਰਜੀਤ ਵੜੈਚ, ਸਿਰਫ D five channel Punjabi ਤੇ।